મેનું બે એક ગલતી ગલત ફેમી સી બે કલાકાર બહોતે મેલે બનેયા થી કલાકાર તરે પુત્રુ બહોત પ્યાર કરતે હો તો આકે પૂછેંગે બાપુ કુ તું એટડો બેઠા તારી ગલ કરાંગે કલાકારાને ફતે બલાਉਣ દી કોશિશ ની કીતી અખ ચરાકે પરા થી લંગ કે વિરો જોદો બારક પૈંડા તો બેલે ખડદે આ એના ઢખાડા કદી કોઈ ગુલામી મેલે અંગ્રેજો રે ભી ની કીતા જનાય સરકાર કરતી હૈ મે જરા સોચ્યા ਕੋਤਰਾ ਨੂੰ ਬਾਅਦ ਦੇਰ ਤਾਈ ਪਰ ਲੈ ਕੇ ਸਤੰਬਰ ਕਿਸੇ ਨਾ ਕਿਸੇ ਦੇ ਠੀਕੇ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਚ ਲੱਗਿਆ ਹੋਇਆ ਕੀ ਯਾਰ ਅਸੀਂ ਕੋਈ ਬਾਗੀ ਆ ਮੈਂ ਸਾਰਿਆਂ ਦੇ ਕਰਨੀ ਹੱਥ ਲਾਏ ਜਾ ਕੇ ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿਰਗੜਾਇਆ ਔਰ ਇਹਨਾਂ ਦਾ ਹੁਕੂਮੀ ਮੈਂ ਪੁੱਤ ਦੇ ਫੁੱਲ ਚੁੱਕ ਕੇ ਕਰੂ ਗਿਆ ਕਹਿੰਦਾ ਸਿਸਟਮ ਦਾ ਹਿੱਸਾ ਬਣੂ ਮੈਨੂੰ ਦੱਸੋ ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਆਸਤੀਆਂ ਨੂੰ ਬਣਾਉਂਦੇ ਆ ਤਾਂ ਜਦੋਂ ਮੈਂ ਅੰਦਰ ਜਾ ਕੇ ਲੋਕਾਂ ਤੋਂ ਭੀ ਬੂੰਗੂ ਡੋ ਬੋਟਾਂਗੀ ਤਾਂ ਮੈਂ ਕੀ ਕਰਾਂਗਾ ਬਲੇ ਸਾਂਹਾਰ ਬਲੇ ਯਾਗ ਇਹ ਕਾਲੀ ਪਣੀ ਸਰਕਾਰ ਗੱਲ ਵੀ ਸੁਣਦੀ ਅਸੀਂ ਮੀਆਂ ਬੀਬੀ ਜਾ ਕੇ ਪ੍ਰਧਾਨ ਸਭਾ ਦੇ ਵਿੱਚ ਵੀ ਜਾ ਕੇ ਬਹਿ ਗਏ 25 ਫੁੱਟ ਦੀ ਦੂਰੀ ਦੇ ਬੈਠਾ ਭਗਵੰਤਬਾਨ ਮੈਨੂੰ ਵੀ ਇੱਕ ਗਲਤੀ ਗਲਤ ਫੇਮੀ ਸੀ ਇਹ ਕਲਾਕਾਰ ਬਹੁਤੇ ਮਲੇ ਬਣਿਆ ਆਕੀ ਕਲਾਕਾਰ ਤਾਂ ਜਿਹੜੇ ਪੁੱਤ ਨੂੰ ਬਹੁਤ ਪਿਆਰ ਕਰਦੇ ਉਹਨਾਂ ਨੂੰ ਆ ਕੇ ਪੁੱਛਣਗੇ ਬਾਪੂ ਕੋ ਤੂੰ ਇੱਥੇ ਕੋਲ ਬੈਠ ਕੇ ਦੀ ਗੱਲ ਕਰਾਂਗੇ ਕਲਾਕਾਰਾਂ ਨੇ ਫੱਤੇ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅੱਖ ਚੜਾ ਕੇ ਪਰਾਂ ਦੀ ਲੰਘ ਗਏ ਵੀਰੋ ਜਦੋਂ ਵਕਤ ਪੈਂਦਾ ਉਹ ਦਿਰਲੇ ਖੜਦੇ ਐ ਸੌਖੇ ਕੋਲੇ ਜਦੋਂ ਲੱਗਦੀ ਸਹੂਲਤਾਂ ਫੈਸਲਾ ਹੋতো ਵੀ ਮੰਨਣੀ ਅਸੀਂ ਬੜਿਆਂ ਦੇ ਸੀਟਾਂ ਮੱਲੀ ਗੱਲ ਸੀ ਇਕੱਲੇ ਇਕੱਲੇ ਕਰਕੇ ਪੁੱਤਾਂ ਪੁੱਤਰੀ ਤਾਰਦੇ ਅਸੀਂ ਜੁੰਦੇ ਨੇ ਪਰੇਦੇ ਖੁੰਦੇ ਸੀ ਜਿਹੜੇ ਮਾਤਾਰੇ ਨਹੀਂ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ ਪਰੰਤੂ ਅੱਜ ਮੈਂ ਜਿਹੜੀ ਗੱਲ ਮਿਰਮੇ ਦਾ ਜਸਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਦੀ ਐ ਇਸ ਦੇ ਘੇਰੇ ਤੋਂ ਬਾਹਰ ਨਹੀਂ ਜਾਣੀ ਆਈ ਨਾ ਤਾਂ ਕਦੇ আর ਕਦੇ ਕੋਈ ਗੁਲਾਮੀ ਵਾਲੇ ਅੰਗਰੇਜ਼ਾਂ ਨੇ ਵੀ ਕੀਤਾ ਜਿਨਾਂ ਇਹ ਸਰਕਾਰ ਕਰਦੀ ਐ ਸਾਡੇ ਪੁੱਤਾਂ ਦਾ ਖੂਨ ਇਹਨਾ ਸਸਤਾ ਹੋ ਗਿਆ ਇੱਕ ਕਾਰ ਪਾਰਕ ਕਰਦੇ ਪਿੱਛੇ ਜਦ ਤੁਸੀਂ ਕਤਲ ਕਰ ਦਿੰਦੇ ਹੋ ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ ਇੱਕ 302 ਦਾ ਪਰਚਾ ਦਿੰਦੇ ਹੋ 4 ਸਾਲਾਂ ਮਾਦੂ ਦੀ ਜਮਾਨਤ ਹੋਏਗੀ ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ ਕੀ ਜਦੋਂ ਕਿਸੇ ਦਾ ਘਰ ਦਾ ਬੇੜਾ ਫੁੱਟਾ ਵੱਜ ਗਿਆ ਇਹਦੀ ਸਜ਼ਾ ਇੰਨੀ ਹੈ ਵੀ 4 ਸਾਲਾਂ ਚੱਤਵਤੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ ਸਾਡੀ ਹਾਲਤ ਦੇਖ ਕੇ ਜਦੋਂ ਆਉਂਦੇ ਨਾ ਪੇਸ਼ੀਆਂ ਦੇ ਉੱਤੇ ਹੱਸਦੇ ਆ ਮੁਸ਼ਕਿਲੀਆਂ ਮਾਰਦੇ ਉਹਨੀਆਂ ਮਾਰਦੇ ਇੱਕ ਦੂਸਰੇ ਨੂੰ ਬੜਾ ਔਖਾ ਜਿਨਾ ਸੀ ਹੁਣ ਜਲੀਲ ਹੋਨੇ ਆ ਚਾਰ ਸਪੀਰ ਪਰ ਮੈਨੂੰ ਇਸ ਗੱਲ ਦਾ ਅਹਾਂਮ ਦੀ ਪ੍ਰਮਾਤਮਾ ਦੇ ਕਿਉਂਕਿ ਮੈਂ ਬੱਚਾ ਹੀ ਜਲੀਲ ਹੋਣ ਖਤਰਾ ਮਾਰਾਂ ਦੀ ਕੋਈ ਗਤੀਵਿਧੀ ਪੋਲਿਟੀਕਲ ਕਰਦੇ ਕੋਈ ਹੋਰ ਕਰਦੇ ਆ ਚਾਰ ਬੰਦੇ ਇਕੱਠੇ ਕਰਦੇ ਆ ਤੜਾ ਤੜ ਪ੍ਰਿੰਟ ਦੇ ਵਿੱਚ ਗਾਲਾਂ ਜੇ ਉਹ ਜੋ ਬੱਕਿਆ ਜਾਂਦਾ ਉਹ ਬੱਕਦੇ ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜਿੱਦਾਂ ਸੋਚੇ ਪਤਨ ਸਾਹਿਬ دیر ਸਹੀ ਪਰ ਲੈ ਕੇ ਚੱਟੂਗਾ ਕਿਸੇ ਨਾ ਕਿਸੇ ਤਰੀਕੇ ਜਿੱਥੇ ਕਿਤੇ ਵੀ ਦਰਤੇ ਜਾ ਕੇ ਆਪਕੇ ਜਗਾਉਣੀ ਪਈ ਮੈਂ ਜਾਵਾਂ ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸਹਰਾ ਜਿਹੜਾ ਤੁਹਾਡੇ ਕਰਨਾਂ ਦੀ ਝੁਟਦਾ ਤੁਸੀਂ ਦੂਰੋਂ ਮੇੜੋਂ ਮੇਰਾ ਕਿਲੇ ਤੇ ਮਹਾਰਾਸ਼ਟਰ ਤੋਂ ਵੀ ਜਵਾਕ ਆਏ ਹੋਏ ਬਹੁਤ ਵੱਡੀ ਗੱਲ ਹੈ ਤੁਸੀਂ ਆਪ ਦੇ ਭਰਾ ਮੈਨਾਂ ਪਿਆਰ ਕਰਦੇ ਹੋ ਫਿਰ ਵੀ ਪਵੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੀ ਰਹਗੀ ਹੋਵੇ ਕਿਸੇ ਗੱਲ ਦੀ ਕਿਉਂਕਿ ਜਦੋਂ ਕੱਟ ਜ਼ਿਆਦਾ ਹੋ ਜਾਂਦਾ ਹੈ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ਼ ਕਰਿਓ ਉਸ ਗੱਲ ਤੇ ਵੀ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗਲਤ ਵੱਧ ਘਟ ਕੇ ਗਿਆ ਹੋਣਾ ਤਾਂ ਉਹ ਕੋਈ ਆ ਪੂਛਾਬੇ ਤੋਂ ਉੱਤਰ ਦਿਖਿਲ ਜਾਂਦਾ ਜਵਾਨ ਤੋਂ ਦੱਸਾਂਗੇ ਤਾਂ ਮਾਫ਼ ਕਰ ਦੂਗਾ ਤੁਸੀਂ ਸਾਰੇ ਜਿੰਨੇ ਵੀ ਕਦਮ ਕਦਮ ਇਹ ਇੱਥੇ ਲੈ ਕੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ